ਹੇ ਪਰਮਾਤਮਾ, ਇਹ ਵੀਰ ਦੀ, ਇਹ ਵੀਰ ਦੀ ਲੰਮੀ ਉਮਰ ਕਰੀਂ, ਲੰਮੀ ਉਮਰ ਕਰੀਂ। ਇਹਨੂੰ ਤਰੱਕੀਆਂ ਬਖਸ਼ੀਂ, ਇਹਨੂੰ ਤਰੱਕੀਆਂ ਬਖਸ਼ੀਂ। ਇਹ ਸਾਡੀ ਇੱਦਾਂ ਹੀ ਮਦਦ ਕਰਦਾ ਰਹੇ।
ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇਖਣ ਤੋਂ ਪਹਿਲਾਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀ ਕਿਸੇ ਸਿਆਣੇ ਨੇ ਕਿਹਾ ਹੈ, ਜੇ ਤੁਹਾਡੇ ਕੋਲ ਗਲਤ ਚੀਜ਼ ਆਉਂਦੀ ਹੈ ਤਾਂ ਉਹ 'ਤੇ ਮਿੱਟੀ ਪਾਓ, ਜੇ ਤੁਹਾਡੇ ਕੋਲ ਚੰਗੀ ਚੀਜ਼ ਆਉਂਦੀ ਹੈ ਤਾਂ ਉਹਨੂੰ ਸ਼ੇਅਰ ਕਰੋ। ਵੀ ਬੁਰਾਈ ਨੂੰ ਆਪਦੇ ਕੋਲ ਰੱਖ ਲਓ ਤੇ ਅੱਛਾਈ ਨੂੰ ਅੱਗੇ ਸ਼ੇਅਰ ਕਰ ਦਿਓ। ਤੇ ਅੱਜ ਦੀ ਵੀਡੀਓ ਇੱਦਾਂ ਦਾ ਹੀ ਕੁਛ ਸਮਾਜ ਨੂੰ ਇੱਕ ਮੈਸੇਜ ਦੇ ਕੇ ਜਾ ਰਹੀ ਹੈ। ਉਮੀਦ ਕਰਦਾ ਤੁਹਾਨੂੰ ਚੰਗੀ ਲੱਗੂਗੀ ਤੇ ਤੁਸੀਂ ਸ਼ੇਅਰ ਕਰੋਗੇ, ਲਾਈਕ ਕਰੋਗੇ। ਤਾਂ ਬਣੇ ਰਹੋ ANAKH ਦੇ ਨਾਲ। ਤੇ ਇਹ ਜੋ ਬੱਚੇ ਤੁਸੀਂ ਦੇਖ ਰਹੇ ਹੋ, ਇਹ ਸਾਡੇ ਪਿੰਡ ਬੰਗੀ ਦੀਪਾ ਦੇ ਬੱਚੇ ਹੈ, ਜਿਹੜੇ ਇੱਕ ਵੱਖਰਾ ਕਿਸਮ ਦਾ ਨਸ਼ਾ, ਜੋ ਗਰਾਊਂਡ ਦਾ ਨਸ਼ਾ ਹੈ, ਉਹਨੂੰ ਲੈ ਕੇ ਚੱਲ ਰਹੇ ਹੈ। ਤੇ ਅਸੀਂ ਸਾਰੇ ਹੀ ਇਸ ਟੀਮ ਦਾ ਧੰਨਵਾਦ ਕਰਦੇ ਹਾਂ ਜਿਹੜੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜ ਰਹੇ ਹੈ। ਉਹਨਾਂ ਮਾਪਿਆਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਬੱਚਿਆਂ ਨੂੰ ਗਰਾਊਂਡ ਲਈ ਪ੍ਰੇਰਿਤ ਕੀਤਾ ਤੇ ਗਰਾਊਂਡ 'ਚ ਭੇਜਿਆ। ਤੇ ਅੱਗੇ ਵੀ ਗੱਲਬਾਤ ਕਰਦੇ ਹਾਂ। ਅੱਜ ਇੱਥੇ ਪਹੁੰਚਣ ਦਾ ਮੇਨ ਮਕਸਦ ਇਹ ਹੈ, ਇੱਕ ਭਰਾ ਵੱਲੋਂ ਬਰਥਡੇ ਮਨਾਇਆ ਜਾ ਰਿਹਾ ਆਪਣਾ। ਆਮ ਲੋਕ ਬਰਥਡੇ ਮੂੰਹਾਂ ਤੇ ਕੇਕ ਮਲ ਕੇ ਮਨਾਉਂਦੇ ਆ, ਪਰ ਸਾਡੇ ਪਿੰਡ ਦੀਪਾ ਬੰਗੀ ਦੇ ਲੋਕ ਆ ਜਿਹੜੇ, ਉਹ ਬਰਥਡੇ ਲੋਕਾਂ 'ਚ ਖੁਸ਼ੀਆਂ ਵੰਡ ਕੇ ਮਨਾਉਂਦੇ ਆ, ਪਿਆਰ ਵੰਡ ਕੇ ਮਨਾਉਂਦੇ ਆ। ਤੇ ਅੱਜ ਉਸ ਚੀਜ਼ ਦੀ ਸਾਂਝ ਪਾਉਣੇ ਆ ਤੁਹਾਡੇ ਨਾਲ ਵੀ ਕਿਵੇਂ ਬਰਥਡੇ ਮਨਾਇਆ ਜਾ ਰਿਹਾ ਹੈ। ਅਸੀਂ ਹੋਰ ਪਿੰਡਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ, ਪਿੰਡਾਂ 'ਚ ਗਰਾਊਂਡ ਤਿਆਰ ਕਰੋ, ਗਰਾਊਂਡ 'ਚ ਕੋਚ ਤਿਆਰ ਕਰੋ ਤੇ ਬੱਚੇ ਵੱਧ ਤੋਂ ਵੱਧ ਗਰਾਊਂਡਾਂ 'ਚ ਜੋੜੋ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਹੋ ਸਕਣ ਤੇ ਸਰੀਰ ਉਹਨਾਂ ਦੇ ਫਿੱਟ ਰਹਿਣ ਤੇ ਜਿਹੜੇ ਆਪਣੇ ਖੁਸ਼ੀਆਂ ਉਹਨਾਂ ਨਾਲ ਵੰਡੋ। ਤੇ ਆਜੋ ਵੀਡੀਓ ਸ਼ੁਰੂ ਕਰਦੇ ਹਾਂ। ਤੇ ਸਾਡੇ ਵੱਲੋਂ, ਸਾਡੇ ANAKH ਚੈਨਲ ਵੱਲੋਂ ਬਾਈ ਜਿਹਨੇ ਜਨਮ ਦਿਨ ਹੈ, ਉਹਨੂੰ ਲੱਖ ਲੱਖ ਵਧਾਈ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਇੱਦਾਂ ਹੀ ਬੱਚਿਆਂ ਨਾਲ ਉਹ ਜਨਮ ਦਿਨ ਮਨਾਉਂਦਾ ਰਹੇ। ਤੇ ਆਜੋ ਗੱਲਬਾਤ ਕਰਦੇ ਹਾਂ ਅੱਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਤੁਸੀਂ ਦੇਖ ਰਹੇ ਹੋ, ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਬੰਗੀ ਦੀਪਾ। ਇਹ ਜਿਹੜੀ ਵੀਡੀਓ ਅੱਗੇ ਤੁਸੀਂ ਦੇਖੋਗੇ, ਇਹ ਇੱਕ ਗਰਾਊਂਡ ਦੇ ਨਾਲ ਜੁੜੇ ਹੋਏ ਬੱਚਿਆਂ ਦੀ ਵੀਡੀਓ ਆ। ਸਰਕਾਰਾਂ ਦੇ ਤੌਰ ਤੇ ਵੀ ਕਿਹਾ ਜਾ ਰਿਹਾ ਵੀ ਗਰਾਊਂਡਾਂ ਨਾਲ ਵੱਧ ਜੁੜੋ, ਨਸ਼ਿਆਂ ਤੋਂ ਬਚੋ। ਤੇ ਇਹ ਬੱਚੇ ਜਿਹੜੇ 2-2.5 ਸਾਲ ਪਹਿਲਾਂ ਦੇ ਤਿਆਰੀ ਕਰਨ ਲੱਗੇ ਆ ਇੱਥੇ, ਤੇ ਹੁਣ ਇਹ ਇੰਨੇ ਕੁ ਮਸ਼ਹੂਰ ਹੋ ਗਏ ਵੀ ਇਹਨਾਂ ਨਾਲ ਪਿੰਡ ਦੇ ਲੋਕ ਆਪਣੇ ਜਨਮ ਦਿਨ ਸੈਲੀਬ੍ਰੇਟ ਕਰਨ ਆਉਣ ਲੱਗ ਗਏ। ਅੱਜ ਜਿਹੜਾ ਪਰਿਵਾਰ ਆ ਰਿਹਾ ਹੈਗਾ, ਉਹ ਆਪਣੀਆਂ ਖੁਸ਼ੀਆਂ ਇੱਥੇ ਸੈਲੀਬ੍ਰੇਟ ਕਰਨਗੇ। ਤੇ ਉਹਦਾ ਮੇਨ ਕਾਰਨ ਇਹੀ ਆ ਵੀ ਨਾਰਮਲ ਤਰੀਕੇ ਨਾਲ ਜਿਹੜੇ ਆਪਾਂ ਜਨਮ ਦਿਨ ਮਨਾਉਂਦੇ ਆ ਜਾਂ ਕੇਕ ਮੂੰਹ ਤੇ ਮਲ ਦਿੰਦੇ ਆ ਜਾਂ ਹੋਰ ਤਰੀਕੇ ਨਾਲ, ਤੇ ਇੱਥੇ ਆ ਕੇ ਇਹਨਾਂ ਬੱਚਿਆਂ ਨਾਲ ਮਨਾ ਕੇ ਇੱਕ ਤਾਂ ਉਹਨਾਂ ਨੂੰ ਖੁਸ਼ੀ ਵੀ ਮਿਲਦੀ ਆ ਤੇ ਦੂਸਰਾ ਇਹਨਾਂ ਦੀ ਹੈਲਪ ਵੀ ਹੋ ਜਾਂਦੀ ਆ, ਕਿਉਂਕਿ ਜ਼ਿਆਦਾਤਰ ਬੱਚੇ ਆ ਜਿਹੜੇ ਉਹ ਆਰਥਿਕ ਤੌਰ ਤੇ ਗਰੀਬ ਪਰਿਵਾਰਾਂ ਦੇ ਵਿੱਚੋਂ ਆ। ਇਹਨਾਂ ਨੂੰ ਛੋਲੇ ਜਾਂ ਜਿਹੜੇ ਕੇਲੇ ਆ, ਉਸ ਤਰ੍ਹਾਂ ਦੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ, ਕੋਈ ਕੇਕ ਵਗੈਰਾ ਨਹੀਂ ਕੱਟਿਆ ਜਾਂਦਾ। ਤੇ ਅੱਗੇ ਜੋ ਵੀ ਦ੍ਰਿਸ਼ ਹੈਗੇ ਆ ਗਰਾਊਂਡ ਦੇ, ਉਹ ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜੂ। ਆ ਜਾਓ ਫਿਰ। ਇਹ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਜੀ ਅੱਜ, ਤੇ ਉਹ ਬਾਈ ਨਾਲ, ਉਹ ਪਰਿਵਾਰ ਨਾਲ ਆਪਾਂ ਗੱਲ ਕਰਦੇ ਹਾਂ। ਇੱਥੇ ਆਉਣ ਦਾ ਕਾਰਨ ਵੀ ਪੁੱਛਾਂਗੇ, ਬੱਚਿਆਂ ਨਾਲ ਕਿਉਂ ਜੁੜੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਆਪਣਾ ਨਾਮ ਦੱਸ ਦਿਓ ਜੀ ਪਹਿਲਾਂ ਤਾਂ, ਤੇ ਇਹ ਜਨਮ ਦਿਨ ਕਿਹਦਾ ਹੈਗਾ ਉਹ ਸਾਰਾ ਡਿਟੇਲ ਦੇ ਦਿਓ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਇਸੇ ਪਿੰਡ ਦਾ ਹੀ ਰਹਿਣ ਵਾਲਾ, ਦੀਪਾ ਮੰਗੀ ਦਾ। ਤੇ ਜਨਮ ਦਿਨ ਮੇਰਾ ਹੀ ਹੈ।
ਅੱਛਾ ਜੀ।
ਤੇ ਸੋ ਮੈਂ ਸੋਚਿਆ ਕਿ ਪਹਿਲਾਂ ਮੈਂ ਜਨਮ ਦਿਨ ਜਿਹੜਾ ਮਨਾਉਂਦਾ ਹੁੰਦਾ ਸੀ, ਆਪਦੇ ਯਾਰਾਂ ਦੋਸਤਾਂ ਨਾਲ ਮਨਾਉਂਦਾ ਸੀ ਜਾਂ ਕਿਤੇ ਵੀ ਪਾਰਟੀ ਕਰ ਲਈ ਉੱਦਾਂ ਮਨਾਉਂਦਾ ਹੁੰਦਾ ਸੀ।
ਹਾਂਜੀ।
ਤਾਂ ਮੈਨੂੰ ਇਹ ਲੱਗਿਆ ਯਾਰ, ਸਾਡੇ ਜਿਹੜੇ ਵੀਰ ਆ, ਇੱਕ ਜਸਪਾਲ ਸਿੰਘ ਹੋ ਗਿਆ ਤੇ ਆਪਣਾ ਨਿੰਮਾ ਫੌਜੀ ਹੋ ਗਿਆ ਤੇ ਗਗਨਦੀਪ, ਇਹਨਾਂ ਨੇ ਇੱਕ ਉਪਰਾਲਾ ਕਰਿਆ, ਸਾਡੇ ਨਾਲ ਰਲ ਕੇ ਹੀ ਕਰਿਆ।
ਹਾਂਜੀ। ਅੱਛਾ ਜੀ।
ਵੀ ਯਾਰ ਆਪਾਂ ਜਿਹੜੀ ਆਪਣੀ ਨਵੀਂ ਜਨਰੇਸ਼ਨ ਹੈ ਆਪਣੇ ਪਿੰਡ ਦੀ, ਕਿਉਂ ਨਾ ਆਪਾਂ ਉਹਨਾਂ ਨੂੰ ਨਸ਼ਿਆਂ ਵੱਲ ਨਾ ਪੈਣ, ਤਾਂ ਆਪਾਂ ਖੇਡਾਂ ਪ੍ਰਤੀ ਉਹਨਾਂ ਨੂੰ ਆਕਰਸ਼ਿਤ ਕਰੀਏ।
ਹਾਂਜੀ, ਹਾਂਜੀ।
ਠੀਕ ਹੈ ਜੀ, ਖੇਡਾਂ ਵੱਲ ਲੈ ਕੇ ਚੱਲੀਏ। ਤਾਂ ਉਹ ਅਸੀਂ ਉਹਨਾਂ ਨੂੰ ਆਖਿਆ ਵੀ ਯਾਰ ਠੀਕ ਹੈ। ਘੱਟੋ ਘੱਟ ਅਸੀਂ ਉਦੋਂ ਇਹਨਾਂ ਨੇ ਸ਼ੁਰੂ ਕਰਿਆ ਸੀਗਾ, 40 ਕੁ ਬੱਚੇ, 30-40 ਬੱਚੇ ਹੁੰਦੇ ਸੀ ਤੇ ਅੱਜ 80 ਪਲੱਸ ਬੱਚੇ ਆ ਇਹਨਾਂ ਕੋਲੇ।
ਹਾਂਜੀ।
ਤੇ ਸਾਰਿਆਂ ਨੂੰ ਵਧੀਆ ਮੰਨ ਲਓ ਵੀ ਇਹ ਗੇਮ ਸਿਖਾਉਂਦੇ ਆ, ਐਕਸਰਸਾਈਜ਼ਾਂ ਕਰਾਉਂਦੇ ਆ ਤੇ ਇਹਨਾਂ ਨੂੰ ਚੰਗੀ ਸਿੱਖਿਆ ਦਿੰਦੇ ਆ, ਐਜੂਕੇਸ਼ਨ ਵੀ ਦਿੰਦੇ ਆ ਇਹਨਾਂ ਨੂੰ। ਠੀਕ ਹੈ ਜੀ, ਤੇ ਮੈਨੂੰ ਬਹੁਤ ਵਧੀਆ ਲੱਗਿਆ, ਤਾਂ ਕਰਕੇ ਮੈਂ ਇਹੀ ਸੋਚਿਆ ਕਿ ਯਾਰ ਇਹਨਾਂ ਬੱਚਿਆਂ ਲਈ ਆਪਾਂ ਸਾਰਾ ਕੁਝ ਕਰ ਰਹੇ ਹਾਂ ਤਾਂ ਜਨਮ ਦਿਨ ਵੀ ਇਹਨਾਂ ਨਾਲ ਐਤਕੀ ਮਨਾਉਣਾ ਹੈ।
ਅੱਛਾ ਜੀ।
ਤਾਂ ਇਹਨਾਂ ਮੈਨੂੰ ਸਕੂਨ ਮਿਲਦਾ ਵੀ ਯਾਰ ਬੱਚਿਆਂ ਨਾਲ ਮੈਂ ਗਰਾਊਂਡ 'ਚ ਵੀ ਆਉਂਦਾ ਹੁੰਦਾ, ਕਦੇ ਕਦੇ ਆਉਂਦਾ ਜਿੱਧਰ ਇਹਨਾਂ ਨੂੰ ਦੇਖ ਕੇ ਜਾਣਾ ਗਾ।
ਅੱਛਾ ਜੀ।
ਤੇ ਸਭ ਤੋਂ ਵੱਧ ਮੈਂ ਧੰਨਵਾਦ ਕਰਦਾ ਇਹ ਸਾਰੇ ਜਿਹੜੇ ਸਾਡੇ ਬੰਦੇ ਖੜ੍ਹੇ ਆ, ਇਹਨਾਂ ਦੇ ਸਾਥ ਨਾਲ ਇਹ ਸਾਰੀ ਮੰਨ ਲਓ ਨਿਗਾਸ਼ਾਨੀ ਦੇ ਵਿੱਚ ਇਹ ਕੰਮ ਕਰਦੇ ਹੈਗੇ।
ਅੱਛਾ ਜੀ।
ਕੋਈ ਵੀ ਮੰਨ ਲਓ ਵੀ ਐਦਾਂ ਨਹੀਂ ਕੋਈ ਵੀ ਕੰਮ ਹੋਣ ਦਿੰਦੇ ਵੀ ਇੱਥੇ ਕੋਈ ਗਲਤ ਕੰਮ ਹੋਊਗਾ ਸ਼ਰਾਰਤਬਾਜ਼ੀ ਹੋਊਗੀ।
ਜਾਂ ਸ਼ਰਾਰਤ ਹੋ ਜੂਗੀ।
ਤੇ ਬਾਕੀ ਇਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਪਦਾ ਜਿਹੜਾ ਜਨਮ ਦਿਨ ਮਨਾਉਂਦਾ, ਇਹਨਾਂ ਨਾਲ ਐਤਕੀ ਮਨਾਉਣਾ ਤੇ ਅੱਗੇ ਤੋਂ ਵੀ ਇਹਨਾਂ ਨਾਲ ਹੀ। ਸਾਰਿਆਂ ਨੂੰ ਮੈਂ ਕਹਿਣਾ, ਬੇਨਤੀ ਕਰਦਾ ਵੀ ਇਹਨਾਂ ਬੱਚਿਆਂ ਲਈ, ਸਾਡੇ ਨਵੀਂ ਪੀੜ੍ਹੀ ਲਈ ਜਨਮ ਦਿਨ ਇੱਥੇ ਮਨਾਓ।
ਆਮ ਜਨਮ ਦਿਨ ਜਿਹੜੇ ਮਨਾਏ ਜਾਂਦੇ, ਕੇਕ ਕੱਟਦੇ ਆਪਾਂ ਨਾ, ਕੇਕ ਨਾਰਮਲ ਹੀ ਹੋ ਗਿਆ।
ਹਾਂਜੀ, ਹਾਂਜੀ। ਹਾਂਜੀ।
ਤੇ ਉਦੋਂ ਗਾਂਹ ਤਾਂ ਆਪਦੀ ਮਰਜ਼ੀ ਆ, ਕੋਈ ਕੁਛ ਹੀ ਖਾਈ ਪੀਵੇ।
ਹਾਂਜੀ, ਹਾਂਜੀ।
ਹੁਣ ਇਹ ਬੱਚੇ ਜਿਹੜੇ ਖੇਡਦੇ ਆ, ਇਹਨਾਂ ਲਈ ਤੁਸੀਂ ਕੀ ਚੀਜ਼ਾਂ ਲੈ ਕੇ ਆਏ ਹੋ ਇਹਨਾਂ ਦੇ ਖਾਣ ਲਈ ਮਤਲਬ?
ਇਹਨਾਂ ਲਈ ਜੀ ਕੇਲੇ ਲੈ ਕੇ ਆਏ ਆ।
ਅੱਛਾ ਜੀ।
ਕਿ ਤਾਂ ਕਿ ਇਹਨਾਂ ਦੀ ਡਾਈਟ ਪੂਰੀ ਹੋ ਸਕੇ।
ਅੱਛਾ ਜੀ।
ਤੇ ਨਿੱਤ ਜੇ ਕਿਸੇ ਦਾ ਕੋਈ ਪਿੰਡ 'ਚ ਜਨਮ ਦਿਨ ਹੁੰਦਾ, ਜੇ ਇਦਾਂ ਹੀ ਕੋਈ ਇਹਨਾਂ ਨੂੰ ਡਾਈਟ ਦਿੰਦਾ ਰਿਹਾ ਤਾਂ ਡਾਈਟ ਇਦਾਂ ਹੀ ਪੂਰੀ ਹੋ ਜਾਇਆ ਕਰੂਗੀ। ਤਾਂ ਕਰਕੇ ਅਸੀਂ ਸੋਚਿਆ ਵੀ ਇਹਨਾਂ ਨੂੰ ਕੇਲੇ ਦਿੱਤੇ ਜਾਣ ਤੇ ਨਾਲ ਫਰੂਟੀਆਂ ਲਿਆਂਦੀਆਂ ਤੇ ਇਹਨਾਂ ਨੂੰ ਡਾਈਟ ਦੇ ਰੂਪ ਦੇ ਵਿੱਚ।
ਦਰਸ਼ਕੋ, ਇਸ ਤਰ੍ਹਾਂ ਨਹੀਂ ਹੈਗਾ ਵੀ ਮੰਨ ਲਓ ਵੀ ਜੇ ਇੱਥੇ ਵੀ ਆਪਾਂ ਕੇਕ ਲਿਆਵਾਂਗੇ, ਕਿਉਂਕਿ ਕੇਕ ਨੂੰ ਨਾਰਮਲ ਆਪਾਂ ਖਾ ਲੈਂਦੇ ਆ, ਪਰ ਉਹ ਸਿਹਤ ਲਈ ਇੰਨਾ ਵਧੀਆ ਨਹੀਂ ਹੁੰਦਾ ਜੇ ਡਿਟੇਲ 'ਚ ਆਪਾਂ ਜਾਵਾਂਗੇ। ਤੇ ਐਂ ਨਹੀਂ ਹੈਗਾ ਵੀ ਇਹਨਾਂ ਜਵਾਕਾਂ ਨੂੰ ਉਹੀ ਚੀਜ਼ਾਂ ਖਵਾਈਆਂ ਜਾਣ। ਇਹਨਾਂ ਨੂੰ ਛੋਲੇ ਜਾਂ ਕੇਲੇ ਉਹ ਜਾਂ ਫਰੂਟੀਆਂ ਵਗੈਰਾ ਜਿਹੜੀ ਇਹਨਾਂ ਨੂੰ ਲੋੜ ਆ, ਉਹ ਚੀਜ਼ ਦਿੱਤੀ ਜਾਂਦੀ ਆ।
ਤੇ ਜਿਹੜਾ ਇਹਨਾਂ ਦੀ ਕੋਚਿੰਗ ਕਰਾਉਂਦਾ ਬਾਈ, ਉਹਦੇ ਨਾਲ ਵੀ ਆਪਾਂ ਗੱਲ ਕਰਾਂਗੇ ਤੇ ਪਿੰਡ ਦੇ ਲੋਕਾਂ ਦਾ ਕਿਵੇਂ ਸਹਿਯੋਗ ਮਿਲ ਰਿਹਾ ਉਹ ਵੀ ਦੱਸ ਦਿਓ ਜੀ। ਆਪਣਾ ਨਾਮ ਦੱਸ ਕੇ ਦੇ ਦਿਓ ਜਾਣਕਾਰੀ।
ਬਾਈ ਜੀ, ਮੇਰਾ ਨਾਮ ਗਗਨਦੀਪ ਸਿੰਘ ਆ। ਸਾਡੀ ਪੂਰੀ ਅਕੈਡਮੀ ਵੱਲੋਂ, ਨਿੰਮਾ ਫੌਜੀ, ਜਸਪਾਲ ਬਾਬਾ, ਜਿੰਨੇ ਵੀ ਦੋਸਤ ਮਿੱਤਰ ਖੜੇ ਆ ਤੇ ਪਲੇਅਰਾਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ। ਅੱਜ ਬਾਈ ਅਸੀਂ ਇਕੱਠੇ ਹੋਏ ਆ ਬਾਈ, ਸਰਬਜੀਤ ਲਾਡੀ ਦਾ ਜਨਮ ਦਿਨ ਹੈ। ਇਹ ਸਾਡੇ ਨਾਲ ਦਾ ਜਨਮ ਦਿਨ ਮਨਾਉਣ ਸਾਡੇ ਨਾਲ ਪੁੱਜੇ ਹੋਏ ਨਾ, ਪਲੇਅਰਾਂ ਨਾਲ ਪੁੱਜੇ ਹੋਏ ਆ। ਬਹੁਤ ਚੰਗੀ ਗੱਲ ਆ ਬਾਈ। ਪਹਿਲਾਂ ਵੀ ਕਈਆਂ ਨੇ ਸਾਡੇ ਨਾਲ ਜਨਮ ਦਿਨ ਸਾਂਝਾ ਕੀਤਾ ਆਪਦਾ, ਤੇ ਬਾਈ ਸਰਬਜੀਤ ਲਾਡੀ ਕਹਿੰਦਾ ਬਈ ਮੈਨੂੰ ਇੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ ਕਿ ਮੈਂ ਦੱਸ ਨਹੀਂ ਸਕਦਾ। ਵੀ ਧੰਨਵਾਦ ਕਰਦੇ ਹਾਂ ਅਸੀਂ, ਅਪੀਲ ਕਰਦੇ ਹਾਂ ਵੀ ਕਿਸੇ ਨੇ ਵੀ ਆਪਦਾ ਕੋਈ ਵੀ ਪ੍ਰੋਗਰਾਮ ਸਾਡੇ ਨਾਲ ਸੈਲੀਬ੍ਰੇਟ ਕਰਨਾ ਤਾਂ ਜੀ ਆਇਆਂ ਨੂੰ ਹੈ। ਇਹਨਾਂ ਨੂੰ ਵੀ ਬਈ ਮੋਟੀਵੇਸ਼ਨ ਮਿਲਦਾ ਹੈ ਤੇ ਸਾਨੂੰ ਵੀ, ਕਿਉਂਕਿ ਸਾਡੇ ਨਾਲ ਬਹੁਤ ਲੋਕ ਜੁੜੇ ਆ। ਤੇ ਬਸ ਅਸੀਂ ਵੀ ਧੰਨਵਾਦ ਕਰਦੇ ਹਾਂ ਵੀ ਸਰਬਜੀਤ ਲਾਡੀ ਦਾ। ਬਈ ਮੈਂ ਆਫ ਕੈਮਰਾ ਇਹ ਬੰਦੇ ਨਾਲ ਰਹਿਣਾ, ਇਹ ਬੰਦੇ ਨੇ ਬਹੁਤ ਮਹਿੰਗੇ ਮਹਿੰਗੇ ਹੋਟਲਾਂ 'ਚ ਆਪਦੇ ਜਨਮ ਦਿਨ ਮਨਾਏ ਆ, ਪਰ ਇਹ ਕਹਿੰਦਾ ਬਈ ਜਿਹੜਾ ਮੈਨੂੰ ਇੱਥੇ ਸਕੂਨ ਮਿਲਦਾ ਉਹ ਕਿਤੇ ਨਹੀਂ ਮਿਲਦਾ। ਇੱਕ ਗੱਲ ਹੋਰ ਆ ਬਈ, ਇਹ ਵੀਰ ਨੇ ਸਾਡੀ ਵੀ ਇਹ ਲਾਈਟਾਂ ਲਾਈਆਂ ਹੋਈਆਂ, ਅਮਨਾ ਸਾਈਪ੍ਰੈਸ, ਸਰਬਜੀਤ ਲਾਡੀ, ਨਿੰਮਾ ਫੌਜੀ, ਅਮਨਦੀਪ PPCL, ਇਹ ਬੰਦਿਆਂ ਨੇ ਬਈ ਸਾਡੀ ਬਹੁਤ ਸਹਿਯੋਗ ਕੀਤਾ, ਸਾਨੂੰ ਬਹੁਤ ਮਦਦ ਦਿੰਦੇ ਆ। ਅਸੀਂ ਇਹਨਾਂ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚੇ। ਸਾਡੇ ਕੋਲੇ 4-5 ਬੱਚੇ ਹੁੰਦੇ ਸੀ ਬਾਈ, ਇਹਨਾਂ ਸਦਕਾ ਵੀਰਾਂ ਦੀ ਮਦਦ ਨਾਲ ਤੇ ਇਹਨਾਂ ਬੱਚਿਆਂ ਦੇ ਮਾਪਿਆਂ ਦੇ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਆ ਬਾਈ। ਉਮੀਦ ਕਰਦੇ ਆ ਬਾਈ ਹੁਣ ਵੀ ਸਾਡੀ ਇਹੀ ਮਦਦ ਕਰਦੇ ਰਹਿਣਗੇ ਤੇ ਅਸੀਂ ਜੁੜੇ ਰਹਾਂਗੇ। ਇੱਕ ਬਾਈ ਵੀਰ ਦਾ ਹੋਰ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਹਰਦੀਪ, ਇਹ ਬਾਈ ਦੇ ਘਰੇ ਆਰਓ ਲੱਗਿਆ ਹੋਇਆ ਬਾਈ, ਸਾਨੂੰ 50 ਲੀਟਰ ਪਾਣੀ ਬਿਲਕੁਲ ਫ੍ਰੀ ਆਉਂਦਾ ਹੈਗਾ ਡੇਲੀ।
ਅੱਛਾ, ਹਰ ਰੋਜ਼?
ਹਾਂ, ਹਰ ਰੋਜ਼ ਬਾਈ। ਇਹ ਬਾਈ ਕੋਈ ਸਾਤੋਂ ਚਾਰਜ ਨਹੀਂ ਲੈਂਦਾ।
ਹੂੰ, ਅੱਛਾ,
ਬੱਚੇ ਆਰਓ ਦਾ ਪਾਣੀ, ਫਿਲਟਰ ਪਾਣੀ ਪੀਂਦੇ ਆ ਇੱਥੇ ਸਾਰੇ।
ਫ੍ਰੀ ਦੇ ਵਿੱਚ?
ਹਾਂ, ਫ੍ਰੀ ਦੇ ਵਿੱਚ ਬਾਈ। ਇਹਦਾ ਬਹੁਤ ਵੱਡਾ ਧੰਨਵਾਦ ਆ ਬਾਈ ਦਾ, ਅਸੀਂ ਬਹੁਤ ਧੰਨਵਾਦ ਕਰਦੇ ਆ ਬਾਈ।
ਹੂੰ। ਤੇ
ਬਾਈ ਲਾਡੀ ਦਾ ਬਹੁਤ ਵੱਡਾ ਉਪਰਾਲਾ ਜੀ ਇਸ ਗੱਲ।
ਇੱਕ ਜਿਹੜੀ ਲੜਕੀਆਂ ਪਹਿਲਾਂ ਮਤਲਬ ਇੱਕ ਦੋ ਕੀ ਸੀਗੀਆਂ, ਪਹਿਲਾਂ ਤਾਂ ਹੈ ਹੀ ਨਹੀਂ ਸੀਗੀਆਂ।
ਹੈ ਹੀ ਨਹੀਂ ਸੀ ਬਾਈ ਪਹਿਲਾਂ ਤਾਂ।
ਹਾਂ, ਤੇ ਹੁਣ ਲੜਕੀਆਂ ਪਿਛਲੀ ਵਾਰੀ 16 17 ਜਾਂ 24 ਹੋ ਗਈਆਂ ਨਾ। ਇਹ ਕਿਵੇਂ ਕੁੜੀਆਂ ਕਿਵੇਂ ਆਉਣ ਲੱਗ ਗਈਆਂ? ਨਹੀਂ ਆਪਣਾ ਕਹਿੰਦੇ ਵੀ ਕੁੜੀਆਂ ਨੂੰ ਕਾਹਨੂੰ ਭੇਜਣਾ ਯਾਰ ਬਾਹਰ।
ਬਾਈ ਇੱਥੇ ਭੁੱਲਰ ਜੀ ਇੰਤਜ਼ਾਮ ਹੀ ਇੰਨੇ ਤਕੜੇ ਨੇ ਕਿ ਇੱਥੇ ਕੋਈ ਵੀ ਬੰਦਾ ਇਹੋ ਜਿਹੀ ਹਰਕਤ ਨਹੀਂ ਕਰ ਸਕਦਾ।
ਹੂੰ
ਸਾਡੇ ਕੋਲੇ ਆ ਵਿਚਾਰੇ ਨਹੀਂ ਖੇਡਦੇ ਆ, ਮੁੰਡੇ ਖੜੇ ਆ, ਇਹਨਾਂ ਦੀ ਨਿਗਾਹ ਕੀ ਆ ਕਿ ਇੱਥੇ ਕੋਈ ਵੀ ਹਰਕਤ ਨਾ ਕਰੇ।
ਹੂੰ।
ਠੀਕ ਆ ਬਾਈ, ਛੱਡ ਕੇ ਵੀ ਲੈ ਕੇ ਆਉਂਦੇ ਆ, ਕਈ ਲੜਕੀਆਂ ਇਹੋ ਜਿਹੀਆਂ ਦੂਰੋਂ ਆਉਂਦੀਆਂ, ਰੁੱਗੂ ਮੰਗੀ ਦੀਆਂ ਕੁੜੀਆਂ ਤੋਂ, ਉਹਨਾਂ ਨੂੰ ਛੱਡ ਕੇ ਵੀ ਆਉਂਦੇ ਆ ਬਾਈ ਘਰੇ।
ਅੱਛਾ, ਘਰੇ? ਅੱਛਾ।
ਹਾਂ, ਅਸੀਂ ਫੁੱਲ ਗਾਰੰਟੀ ਲੈਂਦੇ ਆ ਬਈ ਹਜੇ ਤੱਕ ਤਾਂ ਆਪਦੀ ਵੀ ਅਸੀਂ ਕੋਈ ਇੱਥੇ ਇਹੋ ਜਿਹੀ ਘਟਨਾ ਨਹੀਂ ਹੋਣ ਦੇਵਾਂਗੇ।
ਹੂੰ।
ਤੇ ਪਰ ਬਈ ਕੋਈ ਵੀ ਆਪਦੀ ਬੱਚੇ ਨੂੰ ਕੋਈ ਵੀ ਖਿਡਾਉਣਾ ਚਾਹੁੰਦਾ ਹੈਗਾ ਤਾਂ ਸਾਡੇ ਨਾਲ ਕਨੈਕਟ ਕਰੇ। ਪਿੰਡ ਚੋਂ ਕੋਈ ਵੀ ਬਾਈ, ਕੋਈ ਫੀਸ ਨਹੀਂ ਸਾਡੀ ਅਕੈਡਮੀ ਦੀ, ਕੋਈ ਚਾਰਜ ਨਹੀਂ, ਪਰ ਸਾਡੇ ਨਾਲ ਜੁੜੋ।
ਵੀ ਤਾਂ ਤੁਹਾਡੇ ਤੇ ਭਰੋਸਾ ਕਰਕੇ 16 17 24 ਕੁੜੀਆਂ ਤੁਹਾਡੇ ਕੋਲੇ ਆਉਣ ਲੱਗ ਗਈਆਂ।
ਹਾਂ, ਸਾਡਾ ਇੱਕੋ ਮਕਸਦ ਆ, ਹਾਂ, ਇੱਕ ਸਾਡੇ ਤੇ ਭਰੋਸਾ ਕਰਕੇ ਬਾਈ। ਹਾਂ ਬਾਈ, ਅਸੀਂ ਇਹੀ ਭਰੋਸਾ ਅਸੀਂ ਕਾਇਮ ਰੱਖਾਂਗੇ ਲੋਕਾਂ ਦਾ।
ਹੂੰ।
ਤੇ ਬਾਈ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਅਸੀਂ ਕੋਈ ਫੀਸ ਨਹੀਂ ਲੈਂਦੇ ਕਿਸੇ ਤੋਂ, ਕੋਈ ਅਸੀਂ ਕਿਸੇ ਨੂੰ ਕੁਝ ਕਹਿਣਾ ਨਹੀਂ। ਠੀਕ ਆ, ਆਪਦੇ ਬੱਚੇ ਨੂੰ ਭਰਤੀ ਕਰਾਓ, ਸਾਡੇ ਨਾਲ ਜੁੜੋ। ਐਕਸਰਸਾਈਜ਼ਾਂ ਕਰਾਉਂਦੇ ਆ ਬਾਈ, ਕਬੱਡੀ ਦੀ ਕੋਚਿੰਗ ਮੈਂ ਦਿੰਦਾ, ਫਿਜ਼ੀਕਲ ਟ੍ਰੇਨਰ ਮੁੰਡਾ ਜਸਪਾਲ ਬਾਬਾ ਹੈਗਾ ਬਾਈ।
ਇਹ ਇੱਕ ਵਧੀਆ ਉਪਰਾਲਾ ਦਰਸ਼ਕੋ, ਤੇ ਪਿੰਡ ਦੇ ਲੋਕ ਜਾਂ ਨੇੜੇ ਤੇੜੇ ਦੇ ਵੀ ਹੋਰ ਬੱਚੇ ਆਉਣ ਲੱਗ ਗਏ, ਸਾਡੇ ਰੁੱਗੂ ਬੰਗੀ ਦੇ, ਮਾਨ ਵਾਲੇ ਦੇ ਵੀ ਬੱਚੇ ਆਉਂਦੇ ਇਹਨਾਂ ਕੋਲੇ। ਤੇ ਇਸ ਬਹਾਨੇ ਨਾਲ ਜਿਹੜੇ ਆ ਛੋਟੇ ਬੱਚੇ ਆ, ਉਹਨਾਂ ਦੀ ਹੈਲਪ ਵੀ ਹੋ ਜਾਂਦੀ ਆ। ਤੇ ਜਿਵੇਂ ਉਹ ਇਹਨਾਂ ਨੇ ਲਾਈਟਾਂ ਲਵਾਈਆਂ ਜਾਂ ਗਰਾਊਂਡ ਦੇ ਵਿੱਚ ਹੋਰ ਕੋਈ ਚੀਜ਼ ਦੀ ਲੋੜ ਆ, ਤਾਂ ਜਿਵੇਂ ਪਹਿਲਾਂ ਵੀ ਸਹਿਯੋਗ ਹੋ ਰਿਹਾ, ਤਾਂ ਹੋਰ ਵੀ ਪਿੰਡ ਦੇ ਵਿੱਚੋਂ ਜੇ ਕੋਈ ਕਿਸੇ ਵੀ ਤਰੀਕੇ ਨਾਲ ਪੈਸਿਆਂ ਦੀ ਜਾਂ ਜਿਹੜੀ ਚੀਜ਼ ਦੀ ਇੱਥੇ ਲੋੜ ਆ, ਇਹਨਾਂ ਨੂੰ ਚਾਹੀਦੀ ਆ, ਉਹ ਇਹਨਾਂ ਨੂੰ ਦੇ ਸਕਦੇ ਹੋ ਵੀ ਬੱਚਿਆਂ ਦੇ ਕੰਮ ਆਉਣ ਵਾਲੀ ਚੀਜ਼ ਆ। ਤੇ ਤੁਸੀਂ ਕਦੋਂ ਮਰਜ਼ੀ ਆ ਕੇ ਇੱਥੇ ਦੇਖ ਵੀ ਸਕਦੇ ਹੋ, ਤੁਹਾਨੂੰ ਆਪੇ ਦੇਖ ਕੇ ਸਾਰਾ ਸਿਸਟਮ ਤੁਹਾਨੂੰ ਭਰੋਸਾ ਹੋ ਜਾਊਗਾ। ਤੇ ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਹੀ ਵਧੀਆ ਅੱਗੇ ਜਾ ਕੇ ਇਹਨਾਂ ਬੱਚਿਆਂ ਚੋਂ ਜੇ 10 ਜਾਂ 15 ਬੱਚੇ ਵੀ ਮਤਲਬ ਵਧੀਆ ਖਿਡਾਰੀ ਬਣਦੇ ਜਾਂ ਇੱਕ ਵੀ ਬਣ ਗਿਆ, ਤਾਂ ਉਹ ਆਪਣੇ ਲਈ ਵਧੀਆ ਮਾਣ ਵਾਲੀ ਗੱਲ ਹੋਊਗੀ। ਕਿਉਂਕਿ ਆਪਾਂ ਕਹਿੰਦੇ ਤਾਂ ਰਹਿੰਦੇ ਹਾਂ ਵੀ ਨਸ਼ਿਆਂ ਤੋਂ ਬਚੋ, ਨਸ਼ਿਆਂ ਤੋਂ, ਕਮੈਂਟਾਂ 'ਚ ਆਪਾਂ ਬੋਲੀ ਜਾਂਦੇ ਹਾਂ, ਪਰ ਗਰਾਊਂਡ ਲੈਵਲ 'ਤੇ ਉਹ ਕੰਮ ਕਰਨ ਵੇਲੇ ਔਖਾ ਲੱਗਦਾ ਹੈਗਾ।
ਔਖਾ, ਹਾਂ ਹਾਂ।
ਹਾਂ, ਤੇ ਇਹ ਇਹਨਾਂ ਨੇ ਕਰਿਆ ਗਾ ਤੇ ਨਾਲ ਜਨਮ ਦਿਨ ਦੇ ਬਹਾਨੇ ਨਾਲ ਜਿਹੜਾ ਸਹਿਯੋਗ ਮਿਲ ਰਿਹਾ, ਖੂਨਦਾਨ ਵੀ ਕਰਕੇ ਆਏ, ਉਹ ਵੀ ਵਧੀਆ ਗੱਲ ਆ।
ਦਾਨ ਵੀ ਕਰਕੇ ਆਏ।
ਤੇ ਇਸ ਤਰ੍ਹਾਂ ਦੀਆਂ ਹੌਸਲਾ ਅਫਜ਼ਾਈ ਵਾਲੀਆਂ ਵੀਡੀਓ ਨੇ ਇਹ, ਤੁਸੀਂ ਕਮੈਂਟਾਂ ਵਿੱਚ ਆਪਣੀ ਰਾਏ ਦੇ ਸਕਦੇ ਹੋ। ਤੇ ਧੰਨਵਾਦ, ਤੇਰਾ ਵੀ ਧੰਨਵਾਦ ਬਾਈ, ਜਿਹੜਾ ਇਹਨਾਂ ਨੂੰ ਪਾਣੀ ਧਾਣੀ ਤੇ ਹੋਰ ਚੀਜ਼ਾਂ ਇਹਨਾਂ ਨੂੰ ਦੇ ਰਹੇ ਹੋ ਜਿਹੜੀਆਂ। ਤੇ ਇਹਨਾਂ ਜਨਮ ਦਿਨ ਬਾਈ, happy birthday ਨਾ।
ਬੁਲਾ ਲਿਆ ਮੜਾ, ਬੁਲਾ ਲਿਆ ਭੁੱਲਰਾ ਵਾ ਮੜਾ।
ਹਾਂ ਹਾਂ,
ਹੇ ਪ੍ਰਮਾਤਮਾ, ਇਹ ਵੀਰ ਦੀ ਲੰਮੀ ਉਮਰ ਕਰੀ, ਇਹਨੂੰ ਤਰੱਕੀਆਂ ਬਖਸ਼ੀ, ਇਹ ਸਾਡੀ ਇਦਾਂ ਹੀ ਮਦਦ ਕਰਦਾ ਰਹੇ। Happy birthday.
Birthday to you. Happy birthday to you. Happy birthday to you.
Okay.
ਇਹ ਜਿਹੜੀ ਤਿਆਰੀ ਹੋ ਰਹੀ ਹੈ ਜੀ ਬੱਚਿਆਂ ਦੀ, ਉਹਨੂੰ ਕਬੱਡੀ ਦਾ ਕੋਚ ਜਿਵੇਂ ਗਗਨ ਤਿਆਰੀ ਕਰਵਾ ਰਿਹਾ, ਤੇ ਨਾਲ ਹੀ ਫਿਜ਼ੀਕਲ ਜਿਹੜੀ ਟ੍ਰੇਨਿੰਗ ਆ ਗਈ ਉਹ ਜਿਹੜਾ ਦੇ ਰਿਹਾ ਬਾਈ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਇਹਦੇ ਬਾਰੇ ਵੀ ਦੇ ਦਿਓ ਜਾਣਕਾਰੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਰਾਉਂਦਿਆਂ ਨੂੰ?
ਸਾਨੂੰ ਇਹ ਤਿਆਰੀ ਕਰਵਾਉਂਦਿਆਂ ਨੂੰ ਤਕਰੀਬਨ 2 ਸਾਲ ਦੇ ਨੇੜੇ ਹੋ ਗਿਆ ਜੀ।
ਅੱਛਾ ਜੀ, ਨਾਮ ਦੱਸ ਦਿਓ ਜੀ ਆਪਣਾ ਪਹਿਲਾਂ।
ਮੇਰਾ ਨਾਂ ਜਸਪਾਲ ਸਿੰਘ ਹੈ ਜੀ।
ਹਾਂਜੀ ਹਾਂਜੀ।
ਅਤੇ ਸਾਨੂੰ ਇਹ ਤਿਆਰੀ ਕਰਵਾਉਂਦਿਆਂ ਨੂੰ ਤਕਰੀਬਨ 2 ਸਾਲ ਹੋ ਗਏ ਜੀ। ਹੌਲੀ ਹੌਲੀ ਪਹਿਲਾਂ ਸਾਡੇ ਕੋਲੇ ਬੱਚੇ ਸੀਗੇ 12 13, ਹੌਲੀ ਹੌਲੀ ਤਕਰੀਬਨ ਹੁਣ ਅੱਜ 80 85 ਦੇ ਨੇੜੇ ਆ ਬੱਚੇ ਸਾਰੇ।
ਅੱਛਾ ਜੀ।
ਕੁੜੀਆਂ ਹੈਗੀਆਂ 30 ਕੁੜੀਆਂ ਨੇ ਅਤੇ ਵਧੀਆ ਹੀ ਮਤਲਬ ਕਿ ਇਹਨਾਂ ਨੂੰ ਤਿਆਰੀ ਕਰਵਾ ਰਹੇ ਹਾਂ ਵੀ ਜਿੱਦਾਂ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਵੀ ਨਸ਼ਿਆਂ ਤੋਂ ਦੂਰ ਰਵੇ।
ਅੱਛਾ ਜੀ।
ਠੀਕ ਹੈ ਜੀ, ਅਤੇ ਆਉਣ ਵਾਲੇ ਅੱਗੇ ਉਹਨੂੰ ਲਾਈਫ ਦੇ ਵਿੱਚ ਵਧੀਆ ਟਾਰਗੇਟ ਬਣਾ ਕੇ ਰੱਖੇ ਆਪਣਾ, ਠੀਕ ਹੈ, ਆਪਣੀ ਲਾਈਫ ਦੇ ਵਿੱਚ ਵਧੀਆ ਸਕਸੈਸ ਹੋਣ ਵਾਸਤੇ ਉਹਨੂੰ ਇੱਥੇ ਅਸੀਂ ਜਾਣਕਾਰੀ ਦਿੰਦੇ ਹਾਂ ਵੀ ਤੁਸੀਂ ਕਿਵੇਂ ਪੜ੍ਹਾਈ ਕਰਨੀ ਆ ਜਾਂ ਤੁਸੀਂ ਪੜ੍ਹਾਈ ਦੇ ਨਾਲ ਨਾਲ ਫਿਜ਼ੀਕਲ ਵੀ ਫਿੱਟ ਰਹੋ।
ਹੂੰ।
ਜਿੱਦਾਂ ਅੱਜ ਕੱਲ੍ਹ ਬਹੁਤ ਬੰਦੇ ਹੁੰਦੇ ਆ ਵੀ ਉਹ ਐਗਜ਼ਾਮ ਕਲੀਅਰ ਕਰ ਦਿੰਦੇ ਆ, ਫਿਜ਼ੀਕਲ ਉਹਨਾਂ ਤੋਂ ਕਲੀਅਰ ਹੁੰਦਾ ਨਹੀਂ।
ਅੱਛਾ। ਅੱਛਾ ਜੀ।
ਇਸ ਕਰਕੇ ਵੀ ਇਹਨਾਂ ਨੂੰ ਅਸੀਂ ਤਿਆਰੀ ਕਰਵਾ ਰਹੇ ਹਾਂ ਤੇ
ਇਹਨਾਂ ਨੂੰ ਬੇਸਿਕ ਜਾਂ ਕੀ ਕੁਝ ਕਰਾਉਂਦੇ ਹੋ ਤੁਸੀਂ, ਜੇ ਨਵਾਂ ਨਵਾਂ ਜਵਾਕ ਵੀ ਆਉਂਦਾ, ਕੋਈ ਡਰ ਕੇ ਭੱਜ ਨਾ ਜਾਵੇ ਕੋਈ ਬਾਹਲੀ ਹਾਰਡ ਐਕਸਰਸਾਈਜ਼ ਨਾਲੋਂ ਵੀ?
ਉਹਨਾਂ ਨੂੰ ਅਸੀਂ ਨਾਰਮਲ ਐਕਸਰਸਾਈਜ਼ਾਂ ਕਰਵਾਉਣੇ ਆ ਜੀ।
ਅੱਛਾ ਜੀ।
ਪਹਿਲੀ ਗੱਲ ਤਾਂ ਉਹਦੇ ਦਿਮਾਗ 'ਚ ਜਿਹੜਾ ਮਤਲਬ ਕਿ ਬੱਚੇ ਦੇ ਜਿਵੇਂ ਡਰ ਬਹਿ ਜਾਂਦਾ ਵੀ ਜਿੱਦਾਂ ਨਵਾਂ ਬੱਚਾ ਆਉਂਦਾ, ਉਹਨੂੰ ਅਸੀਂ ਉਹੋ ਜਿਹੇ ਹਿਸਾਬ ਨਾਲ ਮੁੱਢ ਤੋਂ ਸਟਾਰਟ ਕਰਦੇ ਹਾਂ ਵੀ ਉਹਨੂੰ ਪਤਾ ਵੀ ਨਹੀਂ, ਫੀਲ ਵੀ ਨਹੀਂ ਹੋਣ ਦਿੰਦੇ, ਤੇ ਉਹ ਬੱਚਾ 8-10 ਦਿਨਾਂ ਦੇ ਵਿੱਚ ਤਕਰੀਬਨ ਇਹਨਾਂ ਦੇ ਨਾਲ ਰਲ ਜਾਂਦਾ, ਜਿਹੜੇ ਪੁਰਾਣੇ ਬੱਚੇ ਆ ਸਾਰਿਆਂ ਦੇ ਨਾਲ ਮਿਹਨਤ ਲਾਉਂਦਾ।
ਹਾਂਜੀ ਹਾਂਜੀ। ਹੂੰ। ਅੱਛਾ ਜੀ। ਇਹਨਾਂ ਨੂੰ ਤੁਸੀਂ ਕਿਹੜੀਆਂ ਕਰਾਉਂਦੇ ਹੋ, ਜੇ 2, 4, 5 ਜਿਹੜੀਆਂ ਜੇ ਡੇਲੀ ਰੂਟੀਨ ਦੇ ਵਿੱਚ ਕਰਾਉਂਦੇ ਹੋ ਤੁਸੀਂ?
ਡੇਲੀ ਰੂਟੀਨ ਦੇ ਵਿੱਚ ਇਹਨਾਂ ਨੂੰ ਇੱਕ ਤਾਂ ਰਨਿੰਗ, ਅਸੀਂ ਫਸਟ ਤੋਂ ਰਨਿੰਗ ਸਟਾਰਟ, ਰਨਿੰਗ ਕਰਵਾਉਣੀ ਕਰਵਾਉਣੇ ਆ।
ਅੱਛਾ ਜੀ।
ਉਸ ਤੋਂ ਬਾਅਦ ਪੇਟ ਵਾਲੀਆਂ, ਠੀਕ ਹੈ ਜੀ, ਪੇਟ ਵਾਲੀਆਂ ਐਕਸਰਸਾਈਜ਼ਾਂ, ਤੇ ਉਸ ਤੋਂ ਬਾਅਦ ਫਿਰ ਕਬੱਡੀ ਵੀ।
ਅੱਛਾ ਜੀ।
ਕਬੱਡੀ ਦੇ ਵਿੱਚ ਸਾਰੇ ਹੀ, ਕਬੱਡੀ ਇੱਕ ਇਹੋ ਜਿਹੀ ਚੀਜ਼ ਆ ਵੀ ਇਹਦੇ ਵਿੱਚ ਸਾਰੇ ਹੀ ਐਕਸਰਸਾਈਜ਼, ਰਨਿੰਗ, ਸਾਰਾ ਕੁਝ ਹੀ ਆ ਜਾਂਦਾ, ਵੀ ਬੰਦਾ ਸਟੈਮਨਾ ਬੰਦੇ ਦਾ ਵਧੀਆ ਬਣਦਾ ਕਬੱਡੀ ਦੇ ਵਿੱਚ।
ਤੁਸੀਂ ਇਹਨਾਂ ਨੂੰ 25-30 ਮਿੰਟ ਮੰਨ ਲਓ ਗਰਮ ਕਰਕੇ ਸਰੀਰ ਇਹਨਾਂ ਦੇ, ਫਿਰ ਇਹਨਾਂ ਨੂੰ ਕਬੱਡੀ ਖਿਡਾਉਂਦੇ ਹੋ?
ਹਾਂਜੀ ਹਾਂ। ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ 10-15 ਚੱਕਰ ਲਵਾ ਕੇ ਗਰਾਊਂਡ ਦੇ, ਫਿਰ 35 ਤੋਂ 40 ਮਿੰਟ ਇਹਨਾਂ ਨੂੰ ਜਿਹੜਾ ਵੀ ਸਹੀ ਪੀਟੀ ਦਾ ਟਾਈਮ ਆ, 35 ਤੋਂ 40 ਮਿੰਟ ਜਿੰਨਾ ਵੀ ਜਾਣੀ ਕਿ ਵੱਡੇ ਵਰਕ ਲਾਉਂਦੇ ਆ, ਉਹਨਾਂ ਟਾਈਮ ਇਹ ਪੀਟੀ ਲਾਉਂਦੇ ਆ, ਵੀ ਇੰਨਾ ਸਟੈਮਨਾ ਇਹਨਾਂ ਦੇ ਵਿੱਚ ਇਸ ਟਾਈਮ ਬਣਿਆ ਪਿਆ ਕਿ 35 ਤੋਂ 40 ਮਿੰਟ ਪੀਟੀ ਦਾ ਟਾਈਮ ਆ ਸਾਰਾ ਲਾਉਂਦੇ ਆ ਇਹ।
ਹਾਂਜੀ। ਹੂੰ
ਉਸ ਤੋਂ ਬਾਅਦ ਅਸੀਂ ਕਬੱਡੀ ਸ਼ੁਰੂ ਕਰਦੇ ਆ। ਉਸ ਤੋਂ ਬਾਅਦ ਪਹਿਲਾਂ ਕੁੜੀਆਂ ਨੂੰ, ਛੋਟੇ ਆ, 28 ਵਾਲੇ ਆ, ਜਿਵੇਂ ਜਿਵੇਂ ਇਹਨਾਂ ਦੇ ਅਸੀਂ ABC ਬਣਾਏ ਹੋਏ ਆ, ਉੱਦਾਂ ਉੱਦਾਂ ਖਿਡਾਉਣੇ।
ਹੂੰ।
ਜਿਵੇਂ ਕੁੜੀਆਂ ਆਈਆਂ, ਇਹਨਾਂ ਦਾ ਟਾਈਮ ਲਾਸਟ ਅਸੀਂ 7:30 ਦਾ ਰੱਖਿਆ ਹੋਇਆ ਹਨਾ, ਵੀ ਹਨੇਰੇ ਦਾ ਕਰਕੇ ਵੀ ਅਸੀਂ ਟਾਈਮ ਨਾਲ ਇਹਨਾਂ ਨੂੰ ਘਰੇ ਭੇਜ ਦਿੰਦੇ ਆ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਦੂਜਿਆਂ ਨੂੰ ਖਿਡਾਉਣੇ ਆ।
ਇਹਨਾਂ ਦਾ ਵੀ ਧੰਨਵਾਦ ਆ ਜੀ, ਜਿਹੜੇ ਬਿਨਾਂ ਕਿਸੇ ਫੀਸ ਤੋਂ, ਬਿਨਾਂ ਪੈਸਿਆਂ ਤੋਂ ਲਗਾਤਾਰ 2-2.5 ਸਾਲ ਹੋ ਗਏ ਇਹ ਕਰਵਾ ਰਹੇ ਆ, ਨਾਲ ਆਪਣੀ ਡਿਊਟੀ ਵੀ ਕਰ ਰਹੇ ਆ। ਤੇ ਸਰਪੰਚ ਸਾਹਿਬ ਵੀ ਪਹੁੰਚੇ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜੀ, ਉਹਨਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਹਾਡੇ ਪਿੰਡ ਦੀਆਂ ਪਹਿਲਾਂ ਤਾਂ ਗਲੀਆਂ ਘੈਂਟ ਆ ਆਪਣੀ ਕਦੇ।
ਗਲੀਆਂ ਤਾਂ ਜੀ ਤੁਹਾਡਾ ਆਸ਼ੀਰਵਾਦ ਹੈ ਜਾਂ ਪਿੰਡ ਦਾ ਪੂਰੇ ਦਾ ਆਸ਼ੀਰਵਾਦ ਹੈ, ਖਾਸ ਕਰਕੇ ਐਸਸੀ ਭਾਈਚਾਰੇ ਦਾ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਬਲ ਬਖਸ਼ਿਆ, ਮੌਕਾ ਦਿੱਤਾ ਜੀ।
ਅੱਛਾ ਜੀ।
ਮੈਂ ਉਹਨਾਂ ਦਾ ਹਮੇਸ਼ਾ ਰਿਣੀ ਰਹਾਂਗਾ।
ਤੇ ਇਹ ਜਿਹੜਾ ਗਰਾਊਂਡ ਚੱਲ ਰਿਹਾ ਹਨਾ ਜੀ ਇਹ?
ਗਰਾਊਂਡ ਜੀ, ਇਹ ਮੁੰਡੇ ਬਹੁਤ ਜ਼ਬਰਦਸਤ ਤੌਰ 'ਤੇ ਕੰਮ ਕਰ ਰਹੇ ਆ ਬੱਚਿਆਂ ਨੂੰ ਸਿੱਖਿਆ ਦੇਣ ਲਈ ਖੇਡਾਂ ਪ੍ਰਤੀ।
ਹਾਂਜੀ ਹਾਂਜੀ ਹਾਂਜੀ। ਹੂੰ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਕਿਸੇ ਵੀ ਪੱਖੋਂ ਇਹ ਪਿੱਛੇ ਨਹੀਂ ਹਟ ਰਹੇ ਕਿਸੇ ਵੀ ਪੱਖੋਂ।
ਹਾਂਜੀ ਹਾਂਜੀ।
ਬਾਕੀ ਪਿੰਡ 'ਚੋਂ ਸਹਿਯੋਗ ਮਿਲ ਰਿਹਾ ਸਾਰੇ ਪਿੰਡ 'ਚੋਂ ਜੀ। ਸਾਰਾ ਪਿੰਡ ਖੁਸ਼ ਹੈ, ਇਹਨਾਂ ਮੁੰਡਿਆਂ 'ਤੇ ਵੀ ਖੁਸ਼ ਹੈ, ਬੱਚਿਆਂ 'ਤੇ ਵੀ ਖੁਸ਼ ਹੈ। ਕੋਈ ਇਹੋ ਜਿਹੀ ਵੀ ਪਿੰਡ ਕੰਨੀਓਂ ਕੋਈ ਘਾਟ ਨਹੀਂ, ਨਾ ਹੀ ਇਹ ਮੁੰਡਿਆਂ ਕੰਨੀਓਂ ਘਾਟ ਹੈ ਵੀ ਕੋਈ ਕਮੀ ਪੇਸ਼ੀ ਛੱਡੀ ਜਾਵੇ ਇਹਨਾਂ ਨੂੰ ਵੱਡੇ ਖਿਡਾਰੀ ਬਣਾਉਣ 'ਚ।
ਹੂੰ। ਅੱਛਾ ਜੀ। ਅੱਛਾ ਜੀ।
ਹਾਂਜੀ ਹਾਂ।
ਤੇ ਤੁਹਾਡੇ ਤੱਕ ਜੇ ਕੋਈ ਪਹੁੰਚ ਕਰਦੇ ਆ ਇਹ ਕਿਸੇ ਚੀਜ਼ ਲਈ, ਉਹ ਫਿਰ?
ਅਸੀਂ ਵੱਧ ਤੋਂ ਵੱਧ ਉਪਰਾਲਾ ਕਰ ਰਹੇ ਹਾਂ ਜੀ।
ਅੱਛਾ ਜੀ।
ਅਸੀਂ ਕਦੇ ਕਿਸੇ ਵੀ ਗੱਲ ਤੋਂ ਝਿਜਕਣ ਵਾਲੀ ਗੱਲ ਨਹੀਂ ਵੀ ਕਿਸੇ ਗੱਲੋਂ ਪਿੱਛੇ ਹਟ ਜਾਂਗੇ, ਖਾਸ ਕਰਕੇ ਬੱਚਿਆਂ ਤੋਂ।
ਹਾਂਜੀ। ਅੱਛਾ ਜੀ।
ਬੱਚਿਆਂ ਲਈ ਅਸੀਂ ਦਿਨ ਪ੍ਰਤੀ ਚੌਗਣੀ ਤਰੱਕੀ ਕਰਕੇ ਦਿਖਾਵਾਂਗੇ।
ਇਹ ਸਰਪੰਚ ਨੇ ਜੀ ਬੰਗੀ ਦੀਪਾ ਪਿੰਡ ਦੇ, ਤੇ ਇੱਥੇ ਨਾਰਮਲ ਵੀ ਚੱਕਰ ਲਗਾਉਂਦੇ ਰਹਿੰਦੇ ਨੇ, ਤੇ ਚਾਹੀਦਾ ਵੀ ਹੈ ਜ਼ਿੰਮੇਦਾਰ ਬੰਦਿਆਂ ਨੂੰ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਚੀਜ਼ਾਂ ਚੱਲਦੀਆਂ ਨੇ। ਤੇ ਦੁਬਾਰਾ ਤੋਂ ਫਿਰ ਉਹਨਾਂ ਸਾਰੇ ਸੱਜਣਾਂ ਦਾ ਧੰਨਵਾਦ ਕਰਦੇ ਆ ਜਿਹੜੇ ਇਹਨਾਂ ਨੂੰ, ਬੱਚਿਆਂ ਨੂੰ ਸਹਿਯੋਗ ਦੇ ਰਹੇ ਆ, ਇਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਆ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।